ਪੱਟਾਂ ਤੱਕ ਆਉਂਦੇ ਹੋਣ, ਜਾਂ ਤੁਸੀਂ ਬੂਟ ਲੈਣਾ ਸਿੱਧਾ ਪਜਾਮਾ ਜੀ। ਜਿਹੜੇ ਆ ਗੋਡਿਆਂ ਤੱਕ ਬੂਟ ਹੁੰਦੇ ਨਾ, ਉਹ ਨਾ ਲਓ ਜੀ। ਉਹ ਬਾਬੇ ਉਹ ਪਾਣੀ ਵਿੱਚ ਵੀ ਲੋਰ ਭਿੱਜ ਜਾਣੀ ਹੈ, ਜੋ ਖਾਲ 'ਚ ਵੜੋਗੇ ਤੁਸੀਂ, ਉਹ ਕਿਸੇ ਕੰਮ ਹੀ ਨਹੀਂ ਆਉਂਦੇ ਤੁਹਾਡੇ। ਆਹ ਵੇਖ ਲੈ, ਇਹ ਵਿਹਲਾ ਪਿਆ ਇਹ। ਇਹ ਤਾਂ ਥਾਂ ਤਿੰਨ ਕੁ ਕਨਾਲਾਂ ਹੀ ਆ, ਚੱਲ ਨਹੀਂ ਮਹਿਸੂਸ ਹੋਣਾ, ਐਡੀ ਨੀ ਗੱਲ। ਪੱਕ ਦਾ ਨਜ਼ਾਰਾ ਇਹ ਆ ਵੀ ਆ ਥਾਂ ਤੋਂ ਮੁੜ ਗਿਆ ਟਰੈਕਟਰ। ਲੈ ਇਹਦੀਆਂ ਜਿਹੜੀਆਂ ਐਂਗਲਾਂ ਆਪਣਾ ਚੈਨਰ ਆਉਂਦੇ ਹੁੰਦੇ ਹਨਾ ਬਲਦ ਵਾਸਤੇ, ਤਾਂ ਉਹਦੇ 'ਚ ਟਰੈਕਟਰ ਦੀ ਕਟਾਈ ਬਹੁਤ ਘੱਟ ਜਾਂਦੀ ਹੈ। ਇਹਦੇ 'ਚ ਕਟਾਈ ਦੇਖੋ ਤੇ ਉਹਨੇ ਕੁ ਥਾਂ 'ਚ ਮੁੜ ਕੇ ਆ। ਭਰੀ ਡਰੰਮੀ ਲਿਜਾਣੀ ਔਖੀ ਹੈ ਇਕੱਲੀ ਇੰਨੀ ਵਾਟ, 2 ਕਿੱਲੇ ਜਾਣਾ ਪੈਂਦਾ, ਤਾਂ ਤੰਗ ਕਰਦੇ। 2 ਕਿੱਲੇ ਹੋਏ ਆ ਬਾਬੇ 2 ਵਜੇ ਨੂੰ, ਮੈਨੂੰ ਲੱਗਦਾ 11-12 ਵਜੇ ਆ ਗਏ ਹੋਵਾਂਗੇ। ਟਾਈਮ ਬਹੁਤ ਲੱਗਦਾ ਕਿਉਂਕਿ ਆਹ ਨੱਕੇ ਤੋਂ ਪਾਣੀ ਭਰ ਕੇ ਲਿਆਉਣਾ ਪੈਂਦਾ, ਖਾਲੀ ਮੁੜਨਾ ਪੈਂਦਾ। ਹੁਣ ਖਾਲੀ ਆਈ ਜਾਂਦੇ ਆ ਉੱਧਰੋਂ ਚੁੰਡ ਤੋਂ ਲਾਸਟ ਡਰੰਮੀ ਲਾ ਕੇ 6 ਕਿੱਲੇ ਦੀਆਂ ਲਾਈਆਂ, 150 ਲੀਟਰ ਪਾਣੀ ਦਾ। ਤੇ ਮੱਥਾ ਮੁੱਥਾਂ ਤੇ ਆਲੂ ਥੋੜ੍ਹਾ ਜਿਹਾ ਧੋਖਾ ਦਿੰਦੇ, ਬਾਕੀ ਠੀਕ ਆ। ਚਲੋ ਆਹ ਨਵਾਂ ਵਾਹਣ ਵੀ ਥੋੜ੍ਹਾ ਜਿਹਾ ਦਬਦਾ, ਇਹਦੇ 'ਚ ਰੇਹ ਰੂ ਡਬਲ ਹੋ ਗਈ, ਇਹਦੀ ਵੇਲ ਵੂਲ ਚੰਗੀ ਹੈ। ਬਾਕੀ ਚਲੋ ਜਿਵੇਂ ਘਾਟੇ ਵਾਧੇ ਲਿਖੇ ਆ ਉਹੀ ਮਿਲਣੇ ਹੁੰਦੇ ਆ, ਆਪਾਂ ਮਿਹਨਤ ਕਰ ਸਕਦੇ ਹਾਂ ਬਸ। ਆਹ ਬੂਟ ਬਚਾਈ ਆਉਂਦੇ ਹਜੇ ਤਾਂ, ਬਹੁਤ ਫਾਇਦਾ ਇਹਨਾਂ ਦਾ। ਇਹ paddyshoe.com, shoes.com, www.paddyshoes.com ਤੋਂ ਜਾ ਕੇ ਤੁਸੀਂ ਬਾਏ ਕਰ ਸਕਦੇ ਇਹਨਾਂ ਨੂੰ। ਲਾਮ ਅਕਸਰ ਬਹੁਤ ਖਿੱਲਰ ਜਾਂਦਾ ਨਾ ਡਰੰਮੀ ਨਾਲ, ਤੇ ਡਰੰਮ ਨਾਲ ਬਹੁਤ ਸੌਖਾ ਕੰਮ, ਡਰੰਮ ਤਾਂ ਘੰਟੇ ਕੁ 'ਚ ਵਧੀਆ ਸਪਰੇਅ ਹੋ ਜਾਂਦੀ। ਤੇ ਸ਼ਾਮ ਹੀ ਹੋ ਗਈ, ਚਲੋ ਇੱਕ ਦੋ ਕੰਮ ਹੋਰ ਜਾਣਾ ਪਿਆ। ਤੇ ਬਾਬੇ ਗਰੋਥ ਆ ਜਿਹੜੀ ਆਲੂ ਦੀ ਇੱਧਰ ਜਿੱਥੇ ਪਰ ਸੀਗੇ ਪਿਛਲੇ ਸਾਲ, ਇੱਥੇ ਬਹੁਤ ਚੰਗੀ ਹੈ, ਇੱਧਰ ਥੋੜ੍ਹੀ ਜਿਹੀ ਉਦੋਂ ਘੱਟ ਹੈ। ਤੇ ਜਿਹੜਾ ਆ ਗਿਆ ਬੀ ਲਾਇਆ ਆਪਾਂ 15 ਗੱਟੇ 7008 ਦਾ, ਉਹਦਾ ਸਾਈਜ਼ ਮੋਟਾ ਸੀ ਤੇ ਉਹ ਤਾਂ ਵਿੱਚ ਦੀ ਮੰਨ ਲਓ 2-2 ਫੁੱਟ ਦੇ ਬੂਟੇ ਆ, ਉਹਦਾ ਸਵਾਦ ਜਿਹੀ ਵਾਲੀ ਗੱਲ ਨਹੀਂ। ਚਲੋ 15 ਗੱਟੇ 2 ਕੁ ਕਨਾਲਾਂ ਥਾਂ ਦੇ ਵਿੱਚ ਲੱਗੇ ਆ, 2 ਤਿੰਨਾਂ 'ਚ ਕਰ ਲਓ। ਤੇ ਬਾਕੀ ਆਹ ਆਲੂ ਸੋਹਣਾ। ਤੇ ਸੂਰਾਂ ਸਾਰਾਂ ਤੋਂ ਹਜੇ ਬਚਾਅ, ਹਜੇ ਤੱਕ ਤਾਂ ਕੋਈ ਪੈੜ ਪੂੜ ਨਹੀਂ ਮਿਲੀ, ਤੇ ਗਾਂਹ ਕੱਲ੍ਹ ਦਾ ਪਤਾ ਨਹੀਂ ਕੀ ਬਣਨਾ। ਤੇ ਹੁਣ ਪਾਉਣੇ ਆ ਚਾਲੇ ਘਰ ਨੂੰ, ਫੇਰ ਅੱਜ ਛੱਡਦੇ ਹਾਂ ਜਾ ਕੇ ਵੀਡੀਓ ਬਹੁਤ ਦਿਨਾਂ ਬਾਅਦ। ਤੇ ਇੱਕ ਦੋ ਵੀਡੀਓ ਹੋਰ ਆਈਆਂ ਪਈਆਂ, ਉਹਨਾਂ ਨਾਲ ਕਰਦੇ ਹਾਂ ਗੱਲਬਾਤ, ਮੋਗਾ ਸਾਈਡ ਜਾਣਾ।
ਲਓ ਜੀ ਮਿੱਤਰ ਪਿਆਰਿਓ, ਰੇਹ ਪਾ ਚੁੱਕੇ ਆ ਅੱਜ ਆਪਾਂ ਇਹਨੂੰ ਤੀਜੀ ਬੋਰੀ, ਤੇ ਹੁਣ ਚੱਲਦੇ ਆ ਜੀ ਕੰਮਕਾਰ ਹੋਰ ਘਰ ਦੇ ਰੁਝੇਵਿਆਂ 'ਚ। ਤੇ ਵੀਡੀਓ ਪਹਿਲਾਂ ਬਣਾਉਣਾ ਯਾਦ ਨਹੀਂ ਆਇਆ ਕਿਉਂਕਿ ਬੰਦਾ ਸੀ ਨਾਲ ਇੱਕ ਲਾਇਆ ਰੇਹ ਪਾਉਣ ਵਾਲਾ ਤੇ ਉਹ ਚਲਾ ਗਿਆ। ਤੇ ਆਪਣੇ ਆਪ ਬੂਟ ਰੇਹ ਦੇ ਵਿੱਚ ਫੇਲ ਹੋ ਗਿਆ ਕਿਉਂਕਿ ਉੱਪਰੋਂ ਰੇਹ ਡਿੱਗਦੀ ਕਰਕੇ ਤੇ ਇਹਦੇ ਵਿੱਚ ਪੈ ਜਾਂਦੀ ਤੇ ਫਿਰ ਪੈਰਾਂ ਦੇ ਵਿੱਚ ਸੈਗ ਸੈਗ ਜੀ ਹੁੰਦੀ ਹੈ। ਤਾਂ ਇਹ ਬੂਟ ਮਿੱਤਰੋ, ਜਿਹੜੇ ਭਰਾ ਇਹ ਬੂਟ ਪੁੱਛਦੇ ਹੁੰਦੇ ਆ ਤਾਂ ਆਹ ਦੇਖ ਲਓ ਤੁਸੀਂ, ਇਹਨਾਂ ਦੀ .com ਤੇ ਇਹਦੇ ਤੇ ਜਾ ਕੇ ਤੁਸੀਂ ਦੇਖ ਸਕਦੇ VIP farmer. ਤੇ ਇਹ ਕਿਸੇ Amazon ਤੇ ਕਿਤੋਂ ਹੋਰ ਨਹੀਂ ਮਿਲਣਗੇ, ਤੇ ਉੱਥੇ ਤੁਹਾਨੂੰ ਹੋਰ ਮਿਲ ਜਾਣੇ। ਜਦੋਂ ਹੀ ਲੈਣੇ ਆ, ਜਾਂ ਤਾਂ ਆਹ ਲੈਣੇ ਆ ਤੁਸੀਂ ਜਿਹਦੇ ਉੱਪਰ ਐ ਫੀਤੀ ਲੱਗੀ ਹੋਵੇ, ਪੱਟਾਂ ਤੱਕ ਆਉਂਦੇ ਹੋਣ, ਜਾਂ ਤੁਸੀਂ ਬੂਟ ਲੈਣਾ ਸਿੱਧਾ ਪਜਾਮਾ ਜੀ। ਜਿਹੜੇ ਆ ਗੋਡਿਆਂ ਤੱਕ ਬੂਟ ਹੁੰਦੇ ਨਾ, ਉਹ ਨਾ ਲਓ ਜੇ, ਉਹ ਬਾਬੇ ਪਾਣੀ ਵਿੱਚ ਵੀ ਲੋਰ ਭਿੱਜ ਜਾਣੀ ਹੈ, ਜੋ ਖਾਲ 'ਚ ਵੜੋਗੇ ਤੁਸੀਂ ਉਹ ਕਿਸੇ ਕੰਮ ਹੀ ਨਹੀਂ ਆਉਂਦੇ ਤੁਹਾਡੇ। ਇਕੱਲੇ ਹੀ ਕਣਕ ਦੇ ਵਿੱਚ ਕੋਰ ਰੇਹ ਪਾਉਣ ਤੇ ਕੰਮ ਆਉਣਗੇ। ਉਦੋਂ ਬਾਅਦ ਜੋ ਕਣਕ ਵੀ ਵੱਡੀ ਹੋ ਜਾਂਦੀ ਤਾਂ ਵੀ ਉਹ ਤਰੇਲ ਨਾਲ ਬੰਦਾ ਭਿੱਜੀ ਜਾਂਦਾ। ਤਾਂ ਇੱਕ ਜਿਹੜੀ ਰਾਏ ਸਲਾਹ ਵੀਰ ਇੰਸਟਾ ਤੇ ਦਿੰਦੇ ਹੁੰਦੇ ਆ, ਤਾਂ ਉਹ ਰਾਏ ਸਲਾਹ ਤੋਂ ਪਹਿਲਾਂ ਮੇਰੇ ਵਰਗੇ ਦਾ ਬੈਕਗਰਾਉਂਡ ਵੇਖਿਆ ਕਰੋ ਵੀ ਇਹ ਕੋ ਡੱਕਾ ਤੋੜਦਾ ਵੀ ਹੈ ਕਿ ਇਕੱਲੀਆਂ ਟਰੈਕਟਰਾਂ ਦੀਆਂ ਫੋਟੋ ਹੀ ਪਾਈ ਜਾਂਦਾ, ਵੀ ਇਹਦਾ ਤਜਰਬਾ ਕੀ ਆ। ਹੁਣ ਬਹੁਤ ਵੀਰ ਰਾਇਆਂ ਦੇਈ ਜਾਂਦੇ ਹੁੰਦੇ ਆ ਵੀ ਆ ਗੋਡਿਆਂ ਤੱਕ ਬੂਟ ਲੈ ਲਓ, ਉਹਨਾਂ ਦਾ ਬਾਈ ਪੈਸੇ ਲੈਣ ਦਾ ਮਿੱਟੀ ਆ। ਆਹ ਵੀ ਅੱਜ ਰੇਹ 'ਚ ਮਿੱਟੀ ਹੋ ਗਏ, ਕਿਉਂਕਿ ਇਹ ਤਾਂ ਉਹ ਖੁੱਲ੍ਹੇ ਜਿਹੇ ਰਹਿੰਦੇ ਆ, ਤਾਂ ਉੱਤੋਂ ਜੋ ਝੋਲੀ ਸੱਜੇ ਹੱਥ ਨਾਲ ਆਪਾਂ ਕੱਢਦੇ ਹਾਂ ਤੇ ਇਹਦੇ ਵਿੱਚ ਦਾਣੇ ਡਿੱਗ ਪੈਂਦੇ ਆ। ਤੇ ਐਂ ਟਰੈਕਟਰਾਂ ਦੇ ਵਿੱਚ ਕੰਮ, ਜੇ ਇਕੱਲੇ ਮੋਡੀਫਿਕੇਸ਼ਨ ਵਾਲੇ ਤੋਂ ਜਾਣਕਾਰੀ ਲਾਉਣ ਜਾਓਗੇ ਤਾਂ ਉਹਨੇ ਉਹੀ ਦੇਣੀ ਹੈ, ਜੇ ਸਿੰਪਲ ਬੰਦੇ ਤੋਂ ਕਿਸੇ ਤੋਂ ਲਓਗੇ ਤਾਂ ਉਹ ਮੋਡੀਫਿਕੇਸ਼ਨ ਬਾਰੇ ਨਹੀਂ ਦਿੰਦਾ। ਤਾਂ ਉਵੇਂ ਰਾਏ ਲੈਣ ਵਾਲੀ ਵੀ ਬੰਦੇ ਵੇਖਿਆ ਕਰੋ ਵੀ ਗਾਂਹ ਉਹ ਕਿਹੋ ਜਿਹੇ ਬੰਦੇ ਤੋਂ ਰਾਏ ਲੈ ਰਹੇ ਆ। ਕਈ ਰਾਏ ਉਲਟ ਦੇ ਦਿੰਦੇ ਆ, ਤਾਂ ਕਰਿਆ ਆਪਦੀ ਮਰਜ਼ੀ ਕਰੋ, ਚਲੋ ਰਾਏ ਸਾਰੇ ਭਰਾਵਾਂ ਤੋਂ ਲਿਆ ਕਰੋ। ਤਾਂ ਆਲੂ ਦੇ ਬਾਬੇ ਥੋੜ੍ਹੇ ਪੱਤੇ ਜਿਹੇ ਇਕੱਠੇ ਹੋਈ ਜਾਂਦੇ, ਤੁਹਾਨੂੰ ਦਿਖਾ ਦਈਏ। ਹੁਣ ਇਹਨੂੰ ਪਾਣੀ ਲਾਉਣਾ ਆਪਾਂ ਤੀਜਾ, ਤੇ ਪਾਣੀ ਵਾਸਤੇ ਆਪਣੇ ਕੋਲੇ ਹਜੇ ਸਾਧਨ ਹੈ ਨਹੀਂ, ਜਾਂ ਤਾਂ ਇੱਥੇ ਬੋਰ ਚਲਾਵਾਂਗੇ ਕਿਉਂਕਿ ਦਿਨ ਦੀਆਂ ਵਾਰੀਆਂ ਸਾਰੀਆਂ ਬੁੱਕ ਆ, ਵਾਰੀ ਮਿਲ ਹੀ ਨਹੀਂ ਰਹੀ ਕੋਈ ਵੀ। ਬਾਕੀ ਚਲੋ ਦੇਖਦੇ ਹਾਂ ਕੀ ਬਣਦਾ, ਖੌਰਾ ਮਿਲ ਜੇ, ਪੜਤਾਲ ਤਾਂ ਕਰਦੇ ਹਾਂ। ਤੇ ਹੁਣ ਚੱਲਦੇ ਹਾਂ ਜੀ, ਵੀਡੀਓ ਬਣਾਉਣ ਜਾਣਾ ਮੋਗਾ ਸਾਈਡ ਤੇ, ਬਸ ਮਨ ਹੀ ਨਹੀਂ ਕਰ ਰਿਹਾ, ਕੀ ਕਰੀਏ। ਇਹਦਾ ਨਜ਼ਾਰਾ ਆਏਂ ਆ ਵੀ ਇਹਦੇ ਉਹ ਲੱਗੀ ਹੋਈ ਆ ਮਗਰ ਹੁੱਕ ਦਾ ਨਜ਼ਾਰਾ ਇਹ ਆ ਵੀ ਥਾਂ ਤੋਂ ਮੁੜ ਗਿਆ ਟਰੈਕਟਰ ਲੈ, ਇਹ ਫਾਇਦਾ ਇਹਦਾ। ਜੇ ਆਹੀ ਗੱਡੀ ਪੁਰਾਣਾ ਸਟਾਈਲ ਨਾਲ, ਜਿਵੇਂ ਇਹਦੇ ਬੰਬ ਆਉਂਦੇ ਹੁੰਦੇ ਆ, ਬੰਬ ਬੋਲ ਦਿੰਦੇ ਸਾਡੇ ਤਾਂ ਐ ਦੋਨੋਂ ਸਾਈਡ ਇਹਦੀਆਂ ਜਿਹੜੀਆਂ ਐਂਗਲਾਂ ਆਪਣਾ ਚੈਨਰ ਆਉਂਦੇ ਹੁੰਦੇ ਹਨਾ ਬਲਦ ਵਾਸਤੇ, ਤਾਂ ਉਹਦੇ 'ਚ ਟਰੈਕਟਰ ਦੀ ਕਟਾਈ ਬਹੁਤ ਘੱਟ ਜਾਂਦੀ ਹੈ। ਇਹਦੇ 'ਚ ਕਟਾਈ ਦੇਖੋ ਤੁਸੀਂ, ਉਹਨੇ ਕੁ ਥਾਂ 'ਚ ਮੁੜ ਕੇ ਆ ਗਈ ਗੱਡੀ।
ਲੈ ਵੀ ਮਿੱਤਰੋ, ਕਰਾਂ ਸਾਹ ਚੜ ਗਿਆ, ਪਾਣੀ ਮੌਕੇ ਤੇ ਜਮਾਂ ਮਿਲ ਗਿਆ, ਰਾਤ ਹੋ ਜੂਗੀ ਤੇ ਮੱਥੇ ਵਾਲੀ ਬੈਟਰੀ ਅੱਜ ਦੇਊਗੀ ਕੰਮ। ਇਸ ਤੋਂ ਬਾਅਦ ਵਿਆਹ ਵੀ ਜੇ, ਤਾਂ ਕਰਕੇ ਅੱਜ ਫਿਰ ਲਾਉਣਾ ਹੀ ਪਊਗਾ ਪਾਣੀ। ਤੇ ਆਲੂਆਂ ਦਾ ਪਾਣੀ ਹੁੰਦਾ ਰਿਸਕੀ ਕੰਮ, ਚਲੋ ਪਰ ਆਲੂਆਂ ਨੂੰ ਪਾਣੀ ਲਾਉਣਾ ਵੀ ਜ਼ਰੂਰੀ ਸੀ। ਵਿਆਹ ਵੀ ਉਹਦੀ ਵੇਟ ਆਪਾਂ ਨਹੀਂ ਕਰ ਸਕਦੇ। ਚਲੋ ਦੇਖਦੇ ਹਾਂ ਕੀ ਬਣਦਾ ਜੀ ਅੱਗੇ ਜਾ ਕੇ। ਇਹ ਬਾਈ ਜੀ ਸਾਨੂੰ ਨਹਿਰ ਦਾ ਪਾਣੀ ਮਿਲਦਾ ਇਹ, ਤੇ ਨਹਿਰ ਤੋਂ ਪਾਣੀ ਆਉਂਦਾ, ਤਾਂ ਕਰਕੇ ਥੋੜ੍ਹਾ ਲਾਉਣਾ ਔਖਾ ਇਹ, ਪਰ ਲੱਗ 3 ਕੁ ਘੰਟੇ 'ਚ ਹੀ ਜਾਊਗਾ 4 ਕਿੱਲੇ ਜਗ੍ਹਾ। ਚਲੋ ਦੇਖਦੇ ਹਾਂ ਬਾਕੀ। ਮੱਥੇ ਮੁੱਥੇ ਸਾਨੂੰ ਅੱਡ ਲਾਉਣੇ ਪੈਂਦੇ ਆ। ਤੇ ਬਾਕੀ ਹੁਣ ਬਾਬੇ ਟਾਈਮ ਲੱਗਣਾ ਹੀ ਨਹੀਂ ਵੀਡੀਓ ਦਾ, ਇੰਨਾ ਕੁ ਸ਼ਾਰਟ ਹੀ ਪਾਵਾਂਗੇ 100% ਦਾ। ਲਓ ਜੀ ਬਾਬੇ ਕਹਿੰਦੇ ਤਸੱਲੀ ਹੋ ਗਈ, ਹੁਣ ਮੋਟਰ ਬੰਦ ਕਰਾਈ ਭੱਜ ਕੇ ਸੇਮੇ ਤੋਂ। ਮੈਂ ਕਿਹਾ ਨਹੀਂ ਪੂਰਾ ਆਈਦਾ, ਮੋਟਰ ਬੰਦ ਕਰ ਦੇ। ਪਾਣੀ ਜਾ ਵੜਿਆ ਦੂਰ ਤੇ ਮਗਰ ਹੀ ਟੁੱਟੀ ਜਾਂਦਾ ਸੀ, ਮਗਰ ਹੀ ਟੁੱਟੀ ਜਾਂਦਾ ਸੀ। ਤੇ ਪਰ ਪਾਣੀ ਮਸਾਂ ਹੀ ਪੂਰਾ ਪੂਰਾ ਲੱਗਿਆ, ਪੂਰਾ ਵੱਧ ਹੀ ਲੱਗਿਆ ਮੈਨੂੰ ਲੱਗਦਾ। ਆ ਮੂੰਹੇ ਖੁੱਲ੍ਹ ਜਾਂਦੇ, ਮਗਰ ਪਾਣੀ ਲੰਮਾ ਹੋ ਗਿਆ, ਪਾਣੀ ਹੈ ਜ਼ਿਆਦਾ ਹੀ ਤੇ ਹੁਣ ਘਟਿਆ ਪਾਣੀ। ਚਲੋ ਅਜੇ ਵੀ ਬਚਤ ਰਹਿ ਗਈ। ਤੇ ਪਾਣੀ ਯਾਰ ਬਹੁਤ ਔਖਾ ਲਾਉਣਾ। ਲਓ ਜੀ ਕਹਿੰਦੇ ਸ਼ੁਰੂਆਤ ਕਰਨ ਲੱਗੇ ਆ ਨਵੇਂ ਫੋਨ ਦੇ ਵਿੱਚ, ਤੇ ਦੋ ਕੁ ਛਲਾਂਗਾਂ ਮਾਰੀਆਂ ਆਪਾਂ ਤੇ ਉੱਤੇ ਟੱਪੇ ਆ। ਸਤਿ ਸ੍ਰੀ ਅਕਾਲ ਜੀ ਮਹਾਰਾਜ ਜੀ, ਧੰਨਵਾਦ। ਫੋਨ ਦਾ ਤੁਹਾਨੂੰ ਰੀਜਨ ਦੱਸ ਦਈਏ ਵੀ ਕੀ ਹੋਇਆ। ਉਹਦੇ ਹਨੇਰੇ ਪਾਣੀ ਲਾਉਣ ਲੱਗ ਗਏ ਤੇ ਪਾਣੀ ਇਕੱਲੇ ਤਾਂ ਸੂਤ ਨਹੀਂ ਆਉਂਦੀ। ਆਹ ਫੱਟੀ ਲਾ ਕੇ ਆਹ ਪੈਰ ਸਿੱਧਾ ਇਹਦੇ ਵਿੱਚ ਠੋਕਿਆ ਤੇ ਆਹ ਬੰਨੀ ਆ ਜਿਹੜੀ ਇਹਦੀ ਇੱਥੇ, ਇਹਦੇ ਤੇ ਵੱਜਿਆ ਮੈਂ ਤੇ ਮੇਰੀ ਢੁੰਡਰੀ ਆ ਜਿਹੜੀ ਕਰੈਕ ਹੋ ਗਈ। ਤੇ ਹੁਣ ਮੈਂ ਦਵਾਈ ਦਵਾਈ ਲੈ ਕੇ ਤੇ ਫੋਨ ਨਵਾਂ ਲੈ ਕੇ ਰੁਪਈਆ 50,000 ਲੱਗ ਗਿਆ, ਪਾਣੀ 50,000 ਚ ਪੈ ਗਿਆ ਆਲੂਆਂ ਨੂੰ ਤੇ ਫੇਰ ਆਏ ਆ। ਬਾਕੀ ਆਪਦੀ ਹਾਲਤ ਠੀਕ ਠਾਕ ਆ, ਕੋਈ ਚੱਕਰ ਨਹੀਂ। ਤੇ ਵੀਡੀਓ ਦੀ ਕੁਆਲਿਟੀ ਦੇ ਵਿੱਚ ਫਰਕ ਦੱਸਿਓ ਪਿਆ ਕਿ ਨਹੀਂ। ਆਲੂਆਂ ਦੇ ਚੱਕਰ 'ਚ ਚੱਲ ਪਾਣੀ 50,000 ਤਾਂ ਲੱਗ ਗਿਆ, ਕੁਆਲਿਟੀ ਦੱਸੋ ਕੋਈ ਮਾੜਾ ਮੋਟਾ ਹੈ ਫਰਕ ਕਿ ਨਹੀਂ। ਉਹ ਯਾਰ ਫੋਕਸ ਛੱਡਦਾ ਸੀ ਜਦੋਂ ਐਂ ਜ਼ੂਮ ਮਾਰਦੇ ਸੀ ਨਾ ਐਂ, ਉਦੋਂ ਫੋਕਸ ਛੱਡ ਜਾਂਦਾ ਸੀ।
ਆਹ ਵੇਖ ਯਾਰ, ਵੇਖੀ ਹੋਏ ਨਹੀਂ ਸਹੀ।
ਇਹ ਨਹੀਂ ਹੁੰਦੇ ਬਾਈ।
ਨਵੇਂ ਪੱਤੇ ਸਹੀ ਹੋਣੇ ਚਾਹੀਦੇ ਆ।
ਨਵੇਂ ਫਿਰ ਐਡੀ ਛੇਤੀ ਨਹੀਂ ਨਾ ਬਾਹਰ ਆਉਂਦੇ ਨੇ। ਇਹ ਤਾਂ ਮੈਂ ਸਾਰਿਆਂ ਨੂੰ ਪੁੱਛ ਲਿਆ, ਪੱਤੇ ਤਾਂ ਹੀ ਰੱਖਦਾ ਇਹ।
ਨਹੀਂ, ਉਹ ਸਾਰੇ ਨਹੀਂ ਰੱਖਣੇ ਚਾਹੀਦੇ, ਇਹ ਕਹਿੰਦੇ ਜਿਹੜੇ ਨਵੇਂ ਪੱਤੇ ਨਹੀਂ ਆਉਂਦੇ।
ਫਿਰ ਹੁਣ ਇਹਦੇ ਤੋਂ ਦੱਸ ਜਿੰਨੀ ਇਹਦੇ ਤੇ ਡੋਜ਼ ਪਈ ਵੀ ਦਵਾਈ ਦੀ, ਇਹਦੇ ਪੱਤਿਆਂ ਤੇ ਤੇ ਇੰਨੀ ਤੇ ਪੈਣੀ ਨਹੀਂ ਕਿਤੇ।
ਹਾਂ, ਤੇ ਇਹਦੇ ਉੱਤੋਂ ਪੱਤੇ ਤਾਂ ਉਹਨੇ ਨਹੀਂ ਖਰਾਬ ਹੋ ਗਏ।
ਜਾਂ ਮੈਂ ਤਾਂ ਇਹਦੇ 'ਚ ਹੀ ਪ੍ਰੋਬਲਮ ਆਵੇ, ਉਹ ਵੀ ਐਂ ਬਲਰ ਕਰੀ ਰੱਖਦਾ ਜੀ।
ਉੱਤੇ ਨੱਪੇਗਾ ਤਾਂ ਫਿਰ ਹਟੂ ਨਾ।
ਬਾਹਲਾ ਨੇੜੇ ਜ਼ੂਮ ਹੋਇਆ। ਇਹ ਕਹਿੰਦੇ ਇੱਕ ਹੋਰ ਗੱਲ ਮੈਂ ਵੇਖੀ ਸੀ ਉਹਦੇ ਟਰੈਕਟਰ ਨਾਲ ਤੇਰੇ 36 30 ਨਾਲ।
ਹਾਂ, ਆਹ ਹੁਣ ਨੱਪਿਆ ਪਹਿਲਾਂ ਵਾਲਾ।
ਪਹਿਲਾਂ ਜਿਹੜਾ ਪਹਿਲਾਂ ਨੱਪਿਆ ਸੀ ਆਪਾਂ ਤਾਂ ਤੇ 36 30 ਤਾਂ ਲਿਆਂਦਾ ਸੀ ਆਪਾਂ।
ਉਹ ਤੇਰੇ ਯਾਦ ਆ? ਉਦੋਂ ਤਾਜ਼ਾ ਤਾਜ਼ਾ ਲਿਆਂਦਾ ਸੀ।
ਤਾਜ਼ਾ ਨਹੀਂ ਲਿਆਂਦਾ ਸੀਗਾ, ਥੋੜਾ ਚਿਰ ਹੋ ਗਿਆ ਸੀ ਉਹਨੂੰ। 13 ਤੂਰਾਂ
ਇਹ ਪੈਪ ਆਪਾਂ ਨਵਾਂ ਲਿਆਂਦਾ ਸੀ 1500 ਦਾ ਨਾ।
ਹਾਂ।
ਆ ਨਹਿਰ ਦੇ ਪਾਣੀ 'ਚ ਬਹੁਤ ਆਈ ਆਵੇ ਓਏ ਅੱਟ। ਆ ਕੀ ਆਂਦੇ ਹੁੰਦੇ ਆ ਬਰੇਤੀ ਜੀ, ਸਿਲਟ ਸਿਲਟ 13 13 ਕਿ 14 ਚ, 13 ਚ, ਹਾਂ 14।
ਟਰੈਕਟਰ ਤੇਰੇ ਵਾਲਾ 13 ਚ ਲਿਆਂਦਾ ਸੀ ਨਾ? 13 ਚ ਲਿਆਂਦਾ, 13 ਚ ਲਿਆਂਦਾ ਸੀ। 14 ਚ ਤਾਂ ਆਪਾਂ ਉੱਥੇ ਲੈ ਗਏ ਜਦੋਂ ਤੁਸੀਂ ਟੋਚਨ ਮੁਕਾਬਲਾ ਕਰਿਆ ਪਹਿਲੋਂ ਪਹਿਲ ITI।
ਉਦੋਂ 14 ਚ ਸੀ ਤੂੰ? ਹਾਂ, 14 15 ਚ ਹੀ ਕਰੀ।
14 ਹੀ ਲੱਗਿਆ ਤੁਸੀਂ, ਮੈਂ 13 ਚ ਲੱਗਿਆ।
ਹੂੰ ਹੂੰ ਆ ਆਪਣੀ ਤੂੜੀ ਦੀ ਲੋਕ ਔਖੇ ਹੋਈ ਜਾਂਦੇ।
ਉਹ ਬਈ ਉਧਰ ਨੂੰ ਤਾਂ ਸਹੀ ਨਹੀਂ ਆਲੂਆਂ ਦਾ।
ਉਹ LR ਆ ਆ ਹੀ ਆ, ਇੱਧਰ ਨੂੰ ਤਾਂ ਬਾਹਲਾ ਵਿਰਲਾ ਇਹ।
ਅੱਛਾ,
ਇਹ ਉਹਨੇ ਬੀ ਸੀ ਮੋਟਾ ਯਾਰ, ਚੱਕਿਆ ਹੀ ਨਹੀਂ ਮਸ਼ੀਨ ਨੇ,
ਇਹ ਆਪਾਂ ਨੂੰ ਆਪਾਂ ਵੀ ਥੋੜੀਆਂ ਆਪਣੀ ਚ ਵੀ ਕਮੀਆਂ ਹੈ। ਆਪਾਂ ਬੀ ਵੱਢਿਆ ਨਹੀਂ ਬਈ।
ਮਸ਼ੀਨ ਸੀ ਪੁਰਾਣੀ। ਬੀ ਵੱਢ ਲੈਂਦੇ ਵਧੀਆ ਰਹਿਣਾ ਸੀ, ਦੋ ਟੋਟੇ ਹੀ ਕਰ ਲੈਂਦੇ ਬੀ ਦੇ, ਨਾਲੇ ਥਾਂ ਹੀ ਭੋਰਾ ਵੱਧ ਬੀਜਿਆ ਜਾਣਾ ਸੀ।
ਹਾਂ, ਬੀ ਮੈਂ ਵੱਢ ਕੇ ਲਾਇਆ ਉਰਲੇ ਪਾਸੇ।
ਚੱਲ ਕੋਈ ਨਹੀਂ,
ਨਹੀਂ, ਪਰ ਵੱਧ ਬੀ ਸੰਘਣਾ ਪਾ ਦੇਵੇ।
ਬੀ ਤਾਂ ਫੁੱਲ ਤੇ ਹੀ ਸੀ, ਇਦੂ ਉੱਤੇ ਪਾਉਂਦੀ ਨਹੀਂ ਸੀ।
ਅੱਛਾ,
ਬੀ ਤਾਂ ਉਹਦੇ ਨੇ ਸਾਰਾ ਫੁੱਲ ਤੇ ਵਧਾਇਆ ਹੋਇਆ ਸੀ। ਆ ਇਹਦੇ ਚ ਟੱਪੇ ਵਾਲੇ ਆ, ਇਹਦੇ ਵਿੱਚ ਵਿੱਚ ਜਾ ਕੇ ਤਾਂ ਇੱਥੋਂ ਤਾਂ ਦੂਰੋਂ ਆਏ ਇੱਕ ਸਾਰ ਦੀ ਦਾ। ਜਦੋਂ ਵਿੱਚ ਜਾਂਦੇ ਨਾ ਸਪਰੇਅ ਕਰਦੇ, ਉਦੋਂ ਐਂ ਲੱਗਦਾ ਵੀ ਖਾਲੀ ਥਾਂ 'ਚ ਹੀ ਕਰੀ ਜਾਂਦੇ।
ਇਹਦੀ ਆਪਾਂ ਰੋਗਿੰਗ ਕਰਾਂਗੇ ਜ਼ਰੂਰ ਐਤਕੀ।
ਰੌਗਿੰਗ ਇਹਦੀ ਹੁਣ ਯਾਰ ਕਰ ਦਿਆਂਗੇ, ਪਰ ਇਹ ਸਾਰੇ ਹੀ ਇਕੱਠੇ ਜਿਹੇ ਹੋਏ ਪਏ ਨਾ, ਆਪਾਂ ਨੂੰ ਤਾਂ ਪਛਾਣ ਹੀ ਨਹੀਂ ਆਉਣੀ ਰੌਗਿੰਗ ਵਾਲੇ ਬੂਟੇ ਦੀ।
ਕਾਹਦੀ? ਨਹੀਂ ਨਹੀਂ, ਉਹ ਜਮੇ ਬੂਟਾ ਵਿੱਚ ਵੜਿਆ ਹੁੰਦਾ, ਨੀਵਾਂ ਜਿਹਾ ਹੁੰਦਾ।
ਵੇਖਦੇ ਹਾਂ ਕੋਈ ਪੱਟਦੇ ਹੁਣੇ।
ਉਹ ਕਿੱਥੇ ਹੁੰਦਾ ਨਹੀਂ ਛੇਤੀ
ਆਹ ਵੇਖ ਲੈ, ਇਹ ਵਿਹਲਾ ਪਿਆ ਇਹ। ਇਹ ਤਾਂ ਥਾਂ ਤਿੰਨ ਕੁ ਕਨਾਲਾਂ ਹੀ ਆ, ਚੱਲ ਨਹੀਂ ਮਹਿਸੂਸ ਹੋਣਾ, ਐਡੀ ਨੀ ਗੱਲ।
ਅਸਲ 'ਚ ਨਾ ਕੰਮ ਖਰਾਬ
ਆ ਵਿਆਹ ਸ਼ੂਟਰ ਨੇ ਉਹਦੇ ਜ਼ਿਆਦੇ ਤੁੰਨ ਤੇ ਪਾਣੀ ਇੰਨਾ ਹੀ ਤਾਂ। ਆਵੇ ਕਿੱਥੋਂ ਕਿੱਥੋਂ ਤਾਈਂ ਆ ਲੈ, ਪੌਣੀਆਂ ਪੌਣੀਆਂ ਖਾਲੀਆਂ ਕਰਤੀਆਂ ਵੇ। ਦੇਖੀ ਆਹ ਚਾਰ ਪੰਜ ਤਾਂ।
ਹੂੰ ਹਨਾ
ਹੂੰ
ਹੋਰ ਨਹੀਂ ਚਾਹੀਦਾ ਕੋਈ
ਕਣਕ ਆਪਣੇ ਨੂੰ ਉਹ ਵੀ ਬੀਜੀ ਜਾਂਦੇ ਆ।
ਵੀਡੀਓ ਤੇ ਉਹ ਕਰੀਏ ਨਾ।
ਦੱਸ।